ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਦੋਸਤੋ ਆਪਣੇ YouTube channel Dhillon Farming TarnTaran ਤੇ। ਦੋਸਤੋ, ਅੱਜ ਕਣਕ ਦੇ ਵਿੱਚ ਆਪਾਂ ਵੇਖ ਰਹੇ ਸੀ ਤੇਲੇ ਦੀ ਸਮੱਸਿਆ, ਕਿਤੇ ਕਿਤੇ ਤੇਲੇ ਦੀ ਸਮੱਸਿਆ ਜਿਹੜੀ ਆ ਦੋਸਤੋ ਆ ਚੁੱਕੀ ਆ। ਬਾਕੀ ਕਣਕ ਬਿਲਕੁਲ ਸਾਫ਼ ਸੁਥਰੀ ਆ, ਕੋਈ ਇਹਨੂੰ ਪ੍ਰੋਬਲਮ ਨਹੀਂ ਹੈਗੀ ਕਿਸੇ ਕਿਸਮ ਦੀ। ਫੰਗੀਸਾਈਡ ਦੀ ਤੇ ਤੇਲੇ ਦੀ ਸਪਰੇਅ ਦੋਸਤੋ ਆਪਾਂ ਇੱਕ ਇਹਨੂੰ ਕਰਨਾ ਹੀ ਜ਼ਰੂਰੀ ਆ। ਕਿਤੇ ਕਿਤੇ ਫੰਗਸ ਦਾ ਤੇ ਤੇਲੇ ਦਾ ਸ਼ਿਕਾਇਤ ਕਿਤੇ ਕਿਤੇ ਹੈਗੀ ਆ। ਤੇ ਮੈਕਰੋਨਿਊਟਰਨ ਦੀ ਸਪਰੇਅ ਦੋਸਤੋ ਜਿਨ੍ਹਾਂ ਨੇ ਪਹਿਲਾਂ ਕੀਤੀ ਹੋਈ ਆ, ਉਹਨਾਂ ਨੂੰ ਮੈਕਰੋਨਿਊਟਰਨ ਦੀ ਸਪਰੇਅ ਕਰਨ ਦੀ ਕੋਈ ਲੋੜ ਨਹੀਂ ਦੋਸਤੋ। ਕਣਕ ਦਾ ਇਸ ਟਾਈਮ ਕਣਕ ਪੂਰੀ ਦੁੱਧ ਦੇ ਉੱਤੇ ਆ ਤੇ ਤੇਲੇ ਦੀ ਸਮੱਸਿਆ ਜਿਹੜੀ ਆ ਨਾ ਉਹ ਆ ਚੁੱਕੀ ਆ। ਦਾਣਾ ਬਣ ਚੁੱਕਾ ਤੇ ਤੇਲੇ ਨੇ ਇਹਦੇ ਵਿੱਚੋਂ ਰਸ ਚੂਸਣਾ ਹੋਣਾ। ਤੇਲੇ ਦੀ ਸਪਰੇਅ ਤੇ ਫੰਗਸ ਦੀ ਸਪਰੇਅ ਕਰਨੀ ਲਾਜ਼ਮੀ ਆ। ਬਾਕੀ ਕਣਕ ਬਿਲਕੁਲ ਸਾਫ਼ ਸੁਥਰੀ ਹੈ, ਹੋਰ ਕੋਈ ਕਿਸੇ ਕਿਸਮ ਦੀ ਕੋਈ ਵੀ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ। ਜਿਨ੍ਹਾਂ ਭਰਾਵਾਂ ਦੇ ਛਿੱਟੇ ਜਿਹੜੇ ਆ ਕਾਲੇ ਹੋ ਚੁੱਕੇ ਆ, ਕਈਆਂ ਭਰਾਵਾਂ ਦੀ ਸਮੱਸਿਆ ਆ ਰਹੀ ਵੀ ਛਿੱਟੇ ਕਾਲੇ ਹੋਣ ਡੇ ਕਣਕ ਦੇ। ਉਹ ਦੋਸਤੋ ਜਿਨ੍ਹਾਂ ਨੇ ਕਣਕ ਬੀਜਣ ਸਮੇਂ ਕੁੰਗੀ ਵਾਲੀ ਦਵਾਈ ਨਹੀਂ ਲਾਈ, ਕੁੰਗੀ ਦੀ ਸਮੱਸਿਆ ਵਾ, ਕੁੰਗੀ ਦੀ ਸ਼ਿਕਾਇਤ ਦੇ ਕਰਕੇ ਜਿਹੜੀ ਆ ਉਹ ਛਿੱਟੇ ਕਾਲੇ ਹੋ ਰਹੇ ਨੇ, ਉਹਦਾ ਕੋਈ ਹੱਲ ਨਹੀਂ ਹੈਗਾ ਦੋਸਤੋ। ਉਹ ਜਾਂ ਤੇ ਤੁਸੀਂ ਪਹਿਲਾਂ ਸਪਰੇਅ ਫੰਗਸ ਦੀ ਕਰ ਲੈਂਦੇ ਤੇ ਚਲੋ ਬਚਾਅ ਉਹਦਾ ਹੋ ਸਕਦਾ ਸੀਗਾ, ਲੇਕਿਨ ਜਿਹੜੇ ਛਿੱਟੇ ਕਾਲੇ ਹੋ ਚੁੱਕੇ ਨੇ ਉਹਨਾਂ ਨੂੰ ਪ੍ਰੋਪਰ ਆਪਾਂ ਠੀਕ ਨਹੀਂ ਕਰ ਸਕਦੇ, ਕਿਉਂਕਿ ਉਹ ਸਾਰੇ ਖਰਾਬ ਹੋ ਚੁੱਕੇ ਨੇ। ਜਿਹੜੀ ਚੀਜ਼ ਖਰਾਬ ਹੋ ਚੁੱਕੀ ਹੈ ਉਹਨੂੰ ਕੋਈ ਵੀ ਮੈਡੀਸਨ ਇਹੋ ਜਿਹੀ ਨਹੀਂ ਹੈਗੀ ਵੀ ਜਿਹੜੀ ਠੀਕ ਕਰ ਸਕੇ। ਹਾਂ, ਉਹਦਾ ਅੱਗੇ ਹੱਲ ਜ਼ਰੂਰ ਹੈਗਾ, ਤੁਸੀਂ ਸਪਰੇਅ ਕਰ ਦਿਓਗੇ ਤੇ ਅਗਾਂਹ ਅਗਲੇ ਛਿੱਟੇ ਜਿਹੜੇ ਉਹ ਤੁਹਾਡੇ ਉਹ ਬਚ ਸਕਦੇ ਨੇ। ਬਾਕੀ ਹੋਰ ਕਣਕ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਸਿੱਟੇ ਦੇ ਵਿੱਚ ਬਿਲਕੁਲ ਕਿਤੇ ਨਾ ਮਾਤਰ ਮਾੜਾ ਮਾੜਾ ਤੇਲ ਦੀ ਸਮੱਸਿਆ ਜ਼ਰੂਰ ਹੈਗੀ ਹੈ ਇਸ ਟਾਈਮ। ਇਸ ਕਣਕ ਨੂੰ ਦੋਸਤੋ ਆਪਾਂ ਪਹਿਲਾਂ ਸਪਰੇਅ ਕਰ ਚੁੱਕੇ ਹਾਂ, ਇਹ ਬਿਲਕੁਲ ਸਾਫ਼ ਸੁਥਰੀ, ਇਹਨੂੰ ਕੋਈ ਸਮੱਸਿਆ ਨਹੀਂ ਹੈਗੀ। ਤੇ ਤੇਲ ਦੀ ਸਪਰੇਅ ਇੱਕ ਇਹਨੂੰ ਆਪਾਂ ਜ਼ਰੂਰ ਕਰਾਂਗੇ, ਜਿਹਦੇ ਨਾਲ ਤੇਲੇ ਦੀ ਸਮੱਸਿਆ ਦਾ ਹੱਲ ਵੀ ਹੋ ਜਾਏਗਾ। ਇੱਕ ਫੰਗਸ ਦੀ ਸਪਰੇਅ ਕਰਾਂਗੇ, ਜਿਹਦੇ ਨਾਲ ਕਣਕ ਆਪਣੀ ਟਾਈਮ ਨਾਲ ਪੱਕੇਗੀ, ਵੈਸੇ ਕਣਕ ਨਹੀਂ ਪੱਕੇਗੀ। ਵੈਸੇ ਫੰਗਸ ਨਾਲ ਪੱਤੇ ਪੀਲੇ ਪੈ ਜਾਂਦੇ ਆ ਤੇ ਜਲਦੀ ਕਣਕ ਪੱਕਣ ਦੇ ਚਾਂਸ ਹੋ ਜਾਂਦੇ ਨੇ। ਕਿਤੇ ਕਿਤੇ ਦੇਖੋ ਆਖੋ, ਕਿਤੇ ਕਿਤੇ ਪੀਲਾਪਣ ਆ ਚੁੱਕਾ ਪੱਤੇ ਦੇ ਵਿੱਚ, ਕਿਤੇ ਕਿਤੇ ਆ ਦੇਖੋ ਪੀਲਾਪਣ ਤੁਹਾਨੂੰ ਦਿਖ ਰਿਹਾ ਹੋਏਗਾ, ਪੱਤੇ ਦੇ ਵਿੱਚ ਪੀਲਾਪਣ ਆਇਆ ਹੋਇਆ। ਇਹਨੂੰ ਫੰਗਸ ਦਾ ਰੋਗ ਕਿਹਾ ਜਾਂਦਾ। ਜੇ ਇਹਨੂੰ ਆਪਾਂ ਸਪਰੇਅ ਕਰ ਦਿਆਂਗੇ ਬਿਲਕੁਲ ਪੱਤੇ ਸਾਫ਼ ਸੁਥਰੇ ਰਹਿਣਗੇ ਤੇ ਕਣਕ ਆਪਣੀ ਮਨਮਰਜ਼ੀ ਨਾਲ ਪੱਕੇਗੀ ਤੇ ਦੋ ਤੋਂ ਤਿੰਨ ਕੁਇੰਟਲ, ਚਾਰ ਕੁਇੰਟਲ ਝਾੜ ਆਪਾਂ ਨੂੰ ਵੱਧ ਦੇ ਸਕਦੀ ਆ ਜੇ ਸਪਰੇਅ ਆਪਾਂ ਕਰਦੇ ਹਾਂ ਤੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਹਰੇਕ ਜ਼ਿਮੀਂਦਾਰ ਭਰਾ ਦੇ ਕੋਲ ਜਾਣਕਾਰੀ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਸਤਿ ਸ੍ਰੀ ਅਕਾਲ ਜੀ।